ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ। ਅੱਜ ਆਪਾਂ ਚਰੀ ਨਾ ਚਰੀ ਕਹਿੰਦਾ ਪਨੀਰੀ ਦਾ ਇੱਕ ਥੈਲੀ ਭੇਜੀ ਵੀ ਤੇ ਆਪਾਂ ਨੇ ਪਨੀਰੀ ਦੀ ਥੈਲੀ ਬੀਜਣੀ ਹੈ। ਆਪਾਂ ਨੇ ਕੰਮ ਰੈਡੀ ਕਰਤਾ, ਭਰ ਕੇ ਪਾਣੀ ਸੁਹਾਗੀ ਮਾਰਤੀ ਉਹਦੇ ਪਰ, ਦਿਖਾਨੇ ਤੁਹਾਨੂੰ। ਨਾਲੇ ਪਨੀਰੀ ਦਿਖਾਨੇ ਤੁਹਾਨੂੰ ਦੂਈ ਜਿਹੜੀ ਪਹਿਲਾਂ ਬੀਜੀ ਤੀ। ਪਰਲੀ ਕਿਆਰੀ 'ਚ ਆਪਾਂ ਨੇ ਤਿੰਨ ਥੈਲੀਆਂ ਬੀਜੀਆਂ ਹੋਈਆਂ, ਦੋ ਉਰਲੀ 'ਚ ਹੈ ਦੂਜੀ ਨੰਬਰ ਵਾਲੀ 'ਚ, ਦੋ ਹੈ ਕਿਆਰੀ 'ਚ ਹੈ। ਦੇਖੋ ਤੇੜਾਂ ਪਾਟ ਗਈਆਂ, ਕੱਲ੍ਹ ਪਾਣੀ ਲਾਇਆ ਤਾ ਆਪਾਂ ਨੇ ਇਹਨੂੰ, ਜੰਮਿਆ ਹੀ ਐਨ ਵਧੀਆ। ਦੋ ਇਸ ਕਿਆਰੀ 'ਚ ਹੈ। ਇਹ ਦੱਸਿਆ ਤਾਂ ਆਪਾਂ ਨੇ ਤੁਹਾਨੂੰ ਅੱਠ ਕਰਮਾਂ ਲੰਮੀਆਂ ਲੰਬੀਆਂ ਬਈ, ਤੇ ਤਿੰਨ ਕਰਮਾਂ ਛੋਟੇ ਲੋਟ ਨੂੰ। ਇਹਦੇ ਵਿੱਚ ਆਪਾਂ ਨੇ ਛੇ ਕਿੱਲੋ ਬੀਜ ਪਾਇਆ ਵਾ। ਆਹ ਦੇਖੋ ਇੱਧਰ ਆਪਾਂ ਨੇ ਸੁਹਾਗੀ ਮਾਰਤੀ, ਬਸ ਬੀਜ ਦਾ ਛਿੱਟਾ ਮਾਰ ਦੇਣਾ ਆਪਾਂ ਨੇ ਹੁਣ। ਕਰਦੇ ਬੰਦ, ਪਾਣੀ ਪਾ ਲੈ ਮਾਂ ਥੋੜ੍ਹਾ ਜਿਹਾ, ਪਾਣੀ ਛੱਡਿਆ ਦੁਬਾਰਾ। ਬਸ ਸੁਹਾਗੀ ਮਾਰਤੀ ਗੰਦਲ ਜੇ ਵਿੱਚ ਆਪਾਂ ਨੇ ਛਿੱਟਾ ਮਾਰ ਦੇਣਾ। ਆਪਾਂ ਨੇ ਜਾਣਾ ਫਿਰ ਅੰਬਾਲੇ ਨੂੰ, ਦਿਖਾਉਂਗੇ ਤੁਹਾਨੂੰ। ਹੇਮਕੁੰਟ ਸਾਹਿਬ ਜਾਣਾ ਆਪਾਂ ਨੇ, ਉਹਦੇ ਵਾਸਤੇ ਤਿਆਰੀ ਕਰਨੀ ਮਾੜੀ ਮੋਟੀ ਆਪਾਂ ਨੇ, ਕੋਈ ਬੂਟ ਜੁੱਤੀ ਕੋਈ ਕੱਪੜਾ ਲੀੜਾ ਲੈਣੇ ਕੋਈ, ਦਿਖਾਉਂਗੇ ਤੁਹਾਨੂੰ। ਮਾਰਦੀ ਛਿੱਟਾ, ਫਿਰ ਆਪਾਂ ਬਾਅਦ ਚ ਮਿਲਦੇ ਬਾਈ। ਲਓ ਜੀ, ਆਪਾਂ ਰਸਤੇ 'ਚ ਜਾ ਰਹੇ ਹਾਂ ਅੰਬਾਲੇ ਨੂੰ, ਤੇਲ ਪਵਾ ਰਹੇ ਹਾਂ। ਪੈ ਗਿਆ ਬਈ, ਚੱਲੀਏ, ਚਲੋ ਜੀ, ਦਿਖਾਉਂਗੇ ਤੁਹਾਨੂੰ ਅੱਗੇ ਝੱਟਾ ਕਿਵੇਂ ਹੈ। ਦੇਖੀ ਪਰ ਸਾਈਡ ਜਾਣ ਦੇ ਜਾਣ ਦੇ। ਆਓ ਫਿਰ ਆਪਾਂ ਆਏ ਬਈ ਰੈੱਡ ਟੇਪ ਵਾਲੇ ਸ਼ੋਰੂਮ 'ਚ। ਤੇ ਲਵਾਂਗੇ ਆਪਾਂ ਬੂਟ, ਸੁੱਖੂ ਦੇ ਬੂਟ, ਰਾਮੂ ਨੇ ਵੀ ਬੂਟ ਲੈਣੇ, ਆਪਾਂ ਵੀ ਨਹੀਂ ਹੈ ਬਈ, ਆਪਾਂ ਨੇ ਵੀ ਲੈਣੇ ਆ।
ਲੈਣੇ ਤਾਂ ਵੀ क्या लेगा बूट?
हाँ हाँ,
यस यस यस, ये देखो भाई।
और
हाँ
जल्दी ਹਿਲਦੀ ਹੈ ਸਾਰੀ।
हम्म,
ਇਹ ਪੈਕਿੰਗ ਹੋ ਰਿਹਾ ਕੱਪੜੇ, ਪੈਕਿੰਗ ਚੱਲ ਰਹੀ, ਪੈਕਿੰਗ
कपड़े की पैकिंग हो रही।
ਪੈਕਿੰਗ।
हम्म ਉਧਰ ਲੋਰਾਂ ਲੂਰਾਂ ਪਈਆਂ ਨੇ। ਨੀਚੇ ਤਾਂ ਲੇਡੀਜ਼ का भाई, ਉੱਪਰ ਹੈ ਜੈਂਟਸ का। ਇੱਧਰ ਜੁੱਤੇ ਚੱਪਲ ਪੜੇ ਹੈ, ਸਲੀਪਰ ਪਈਆਂ ਪਈਆਂ, ਬੈਲਟਾਂ ਪਈਆਂ।
ਦਿਖ ਰਹੀ ਹੈ ਸਰੋਂ, ਸਰੋਂ ਦਿਖ ਰਹੀ ਹੈ।
ਹੈਂ ਹੈਂ ਹਾਂ ਹੋ ਗਿਆ।
ਖਬਰ ਹੈ ਕਿਆ
ਹੂੰ
ਅੱਛਾ।
ਉਹ ਬੂਟਾਂ ਕੀ ਹੈ, ਉਹ
ਹੂੰ।
ਬੂਟਾਂ ਕੀ ਪਾਲਸ ਹੈ ਬਾਈ। ਉਹ ਜੁੱਤੀ ਪਾ ਨਹੀਂ ਲੈਦਰ ਸਾ ਹੁੰਦਾ, ਜਿਸ ਤਰ੍ਹਾਂ ਪਾਈ ਵੀ ਮੰਨੇ इसके ऊपर लेदर सा है, इसके ऊपर कर हो जाएगा। ये गुड़िया रानी है, ये बहुत सियानी है। ये गुड़िया रानी है, बहुत सियानी है। कौन सी क्लास में जाती है? नीचे तो सारा लेडीज है, वो जेंट्स तो ऊपर ही है भाई। चला ऊपर चला ਦੇਖਾਂਗੇ। ਉਰੇ ਤੇ ਲੋਰਾਂ ਵੀ ਲੈਣੀ ਆਪਾਂ ਨੇ। ਇੱਕ ਰਾਮੂ ਵਾਸਤੇ ਲੈਣੀ ਲੋਅਰ, ਟੀ-ਸ਼ਰਟ ਸੀ, ਔਰ ਬੂਟ ਵੀ ਲੈਣੇ ਆ ਰਾਮੂ ਕੇ। ਬੂਟਾਂ की जोड़ी तो ਤਿੰਨਾਂ ਬੰਦਿਆਂ ਕੀ ਹੋਵੇਗੀ। ਇਹ ਸਾਰੇ ਲੇਡੀਜ਼ ਹੈ ਬਾਈ। ਬਹੁਤ ਵਧੀਆ ਵਧੀਆ ਬੂਟ ਪੜੇ। ਚਲੋ ਬਈ, ਚੱਲਦੇ ਆ ਉੱਪਰ। ਹੁਣ ਉੱਪਰ ਆਪਣੇ ਦੇਖਦੇ ਆ। ਥੱਲੇ ਤਾਂ ਲੇਡੀਜ਼ ਵਾਲੇ ਤੇ ਲੇਡੀਜ਼ਾਂ ਨੂੰ ਦਵਾਏ ਆ। ਦੇਖੋ ਬਈ, रेड टेप के हैं, रेड टेप के। हाँ
ਸੱਤਰ ਪਰਸੈਂਟ ਦਾ ਪੈ ਰਿਹਾ ਇਹ ਵੀ।
कि, कितने का है?
ਇਹ ਹੈ ਵੈਸੇ ਅੱਠ ਹਜ਼ਾਰ ਰੇਟ।
ਅੱਠ ਹਜ਼ਾਰ।
ਮੇਰੇ ਖਿਆਲ 'ਚ ਸੱਤਰ ਪੱਚੀ ਸੌ ਰੁਪਏ का ਪੈ ਰਿਹਾ।
पच्चीस पचास का पड़ेगा।
ਅੱਛਾ,
ये उस तो ठीक लग रहा है।
हाँ
ये बाईस सौ बाईस सौ करीब।
अच्छा, सोल तो इसकी भी डबल है।
डबल सोल के दिखा रहा है भाई जी।
हम्म।
ਕੁਰਸੀ ਹਾਂ, ਉਹ ਚੀਜ਼ ਹੈ
ਜਮਸ਼ੀਰ ਦੇ ਯਾਰ ਬੜ ਟੁੱਟਦੀ ਨਹੀਂ, ਉਹ ਵਾਲਾ ਸੌਦਾ ਲੱਗਦਾ।
क्रंच वाले डोर है।
ਹਾਂ।
ਉਹ ਚੀਜ਼ ਹੈ। ये वाली लिए भाई अपन ने। हम्म, देखो
इसमें देखो, चल का देखो, वो जूता
देख, दो पा के देखना, दो पा दे।
देखो, लुक देखो जूते की, चल का देखो, कंफर्ट है। जब चला ना तो आपको फील होगा कि हाँ बाउंस कर रहे हैं। चलिए देखो भाई,
टाइट तो नहीं लग रहा। दूआ देख, पा के देख दोए।
ਰਾਮੂ ਵੀ ਦੇਖ ਲੈ।
ਰਾਮੂ ਕੇ ਮਾਂ ਅੱਠ ਕਹਿ ਰਿਹਾ ਤਾ।
ਕਿਆ ਸਾਈਜ਼ ਆ उसका? ਅੱਠ।
ਹੂੰ
जो जूता आपने लिया ना, जो जूता आपने लिया ना, सेम कंफर्ट है।
ਹੈ ਯੋ। ਅੱਛਾ,
ਲੱਗ ਤਾਂ ਘੈਂਟ ਰਹੇ ਪਾਏ।
राजी आए भाई, पेटी स्टार्ट कर
ਵਧੀਆ ਲੱਗ ਰਹੇ ਉਹ ਤਾਂ।
लुक वाइज भी बढ़िया, कलरफुल था।
ਜੱਚ ਗਈ, ਜੱਚ ਗਈ।
ਹੈ।
ਚੱਲ ਕੇ ਦੇਖ ਮੁੰਡਾ। ਹਾਂ, ਬਟ ਟਾਈਟ ਨਾ ਹੋਆ ਤੈਨੂੰ, ਤੂੰ ਹੀ ਦੇਖ ਲਈ ਵੀ ਕਦੀ ਫੇਰ ਕਹਾ ਵੀ ਮੇਰਾ ਪੈਰ ਦੁਖ ਰਿਹਾ, ਗੁੱਠੇ ਦੁਖ ਰਹੇ।
ਕਲਰ ਤਾਂ ਵਧੀਆ ਯਾਰ।
ਹੈਂ ਹੈਂ ਐਡਾ ਮੈਂ ਤੇ ਤੰਗਾ। ਇੱਕ ਨੰਬਰ ਬੜਾ ਦੇ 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 ਫਿਰ।
आठ नंबर बड़ा था मेरे यहाँ पे इतना स्पेस है।
ਸਾਈਡ ਮਾ ਤੇ तो थोड़ा उस तरह हुआ फिर और
साइड में तो खुला भाई,
ਪੂਰੇ ਪੂਰੇ ਸਹੀ ਆ।
ਸਾਈਡ ਮਾ ਤੇ तो फिर ਢਿੱਲੇ ਕਰ ਲੈ, ਢਿੱਲਾ ਹੋ ਜਾਏਗਾ।
ये लूज भी हुआ ना, कितने भी लूज हुआ।
हाँ।
ठीक है।
और ਜਦ ਅੱਗੇ ਗੈਪ ਹੈ ਨਾ ਗੁੱਠੇ ਮਾ, ਫਿਰ ਠੀਕ ਆ, ਫਿਰ ਨਹੀਂ ਦਿੱਕਤ।
ਸਰੋਂ ਜ਼ਿਆਦਾ ਬੜੇ ਬੜੇ ਸੇ ਲਗਾ। ਇਹ ਕਿਆ ਨੰਬਰ ਹੈ ਬਾਈ? ਸੱਤ ਨੰਬਰ ਆ।
ਹਾਂ,
ਕੱਢ ਦੇ इसके अंदर ऑप्शन।
ਇਹ ਛੋਟਾ ਦਾ ਹੈਂ, ਛੋਟਾ ਦਾ ਵੀ
हाँ, ਸੱਤ ਨੰਬਰ ਹੈ।
ਅੱਠ ਨੰਬਰ ਕੱਢ ਦਿਓ।
ਅੱਠ ਦੇ ਪੈਰ ਪਾ ਦੇ ਦੋ ਇਹਦੇ, ਇੱਕ ਅੱਠ ਨੰਬਰ, ਇੱਕ ਦੇ ਇੱਕ ਅੱਠ ਚਲੇ ਜਾ, ਇੱਕ ਸੱਤ। ਰਾਮੂ ਵਾਸਤੇ ਉਹ ਲਿਆ ਬਈ ਆਪਾਂ ਨੇ, ਵਧੀਆ ਜੁੱਤਾ ਲੱਗ ਰਿਹਾ ਉਹ।
ये भी अच्छा।
Sport shoes care kit.
ਬਾਈ, ਦੋ ਲੇਡੀ ਸ਼ੂਜ਼ ਆ ਨਾ जो उनसे उनके अलग बना दिए।
ठीक है।
हाँ जी, हाँ जी, और स्लीपर
और भी ले लिया कुछ।
बोलना यही कर दीजिए।
हाँ, घूमना भी है, पूरी हील पर स्लीपर ले लेंगे।
हम्म कितने हुए?
बना दे भाई।
बिल हो गया सर, पेमेंट अलग अलग बता दें, मतलब लेडीज़ का इसका बिल एक ही कर दें, बिल एक ही कर दें, पेमेंट अलग अलग बता दें।
हाँ, उनका अलग कर दे। हाँ हाँ, उस पर कर दो, कोई चक्कर नहीं।
शूज़ के सर हुए इनके आपके इकहत्तर सौ चालीस।
ਲੈ ਕੱਢ ਗਿਣ,
इकहत्तर सौ चालीस। मैं जो से मैंसा तीनों
ਸੱਤ ਹਜ਼ਾਰ ਕੱਢ,
हाँ जी, और सतहत्तर सौ
दो चार
ਚੌਦਾਂ ਨੋਟ ਕੱਢ ਦੇ।
चालीस हुई आपकी लेडीज़ के।
छः पच्चीस तीस पचहत्तर। ठीक हो, रेट पड़ देना भी यार।
देखो यहाँ से पता लग जाएगा, एक ये आ गई,
अच्छा अच्छा।
एक आपकी ये आ गई गिट्टे तक की,
मैं नहीं माते दे दे इस इस टाइप की दे दे यार कोई तीन तीन बहुत है लाडे में।
और एक फिर ये चीज़ आ गई,
ना, वो तो ज़्यादा छोटी होगी।
ये चीज़ चलेगी।
ਦੋ ਪੈਕਟ ਲੈ ਲੈ,
इसमें दिखाई कलर कोई पड़ा होना।
कलर सर सिंगल सिंगल ही है इनमें सभी में। एक ये आ जाएगा बस, ये डिज़ाइन आ जाएगा, दो डिज़ाइन है,
ये ठीक है, ब्लैक ब्राउन वाइट।
वाइट ग्रे। और बताओ सर, शूज़ क्लीनर वगैरह कुछ?
ਦੋ ਪੈਕਟ ਦੇ ਦੇ ਨੇ,
दूसरे का ये कलर दे दूँ, अलग अलग हो जाएगी ना, वरना सेम ही हो जाएंगी।
ਦੇ ਦੇ। ਲਓ ਜੀ, ਦੋ ਜਰਾਬਾਂ ਦੇ ਲੈ ਲਏ ਆਪਾਂ ਨੇ ਪੈਕਟ, ਬਹੁਤ ਆ ਦੋ। ਹੈਂ, ਕਿੰਨੇ ਕੀ ਨੇ? ਹੈ ਬਈ?
देख लो सर,
ਹੂੰ
दो सौ। और कुछ देखना सर आप? और कुछ देखना?
ਨਾ ਬਸ।
ਲੈ ਪਕੜ, ਸਾਰੇ ਪਕੜ ਲਿਆ।
आठ सौ दस हो सर आपके, आठ सौ दस।
कितने? आठ सौ दस।
ਅੱਠ ਸੌ ਦੋ ਦੇ, ਹਜ਼ਾਰ ਦੇ ਦੇ,
दस रुपये।
ਦਸ ਦੇ ਦੇ ਖੁੱਲੇ, ਦੋ ਸੌ ਦਾ ਦੇ ਦੇ ਹਮਾਰਾ ਵਾਪਸੀ ਦਾ।
स्लीपर्स पर क्या डिस्काउंट चल रहा है भाई?
सेवेंटी है सर। कोई कोई फ्लैट भी है, वो जो आप वी शेप वाली देख रहे थे वो थ्री फिफ्टी की है, तीन सौ पचास रुपये की।
कौन सी? जो सी नीचे लट वो देख कर आया था, ब्लैक।
वो आप We वाली देख रहे थे जो।
ਚਲੋ ਜੀ, ਆਪਾਂ ਚੱਲੇ ਆਂ ਜੀ ਚਰੀ ਬੀਜਣ।
अच्छा।
ਦਿਨ ਵਿੱਚ ਧੁੱਪ ਗਰਮੀ ਬਹੁਤ ਹੁੰਦੀ ਆ ਬਾਈ, ਮੈਂ ਦਿਨ ਛਿਪੈ ਜੀ ਉਹ ਬੀਜੂਗੇ। ਮੈਂ ਚੱਲ ਹੁਣ ਬੀਜ ਜਾਂਦੇ ਹਾਂ, ਥੋੜ੍ਹੀ ਉਹ ਬੀਜਣੀ ਆ ਬਾਈ। ਰੂਟਾਵੀਟਰ ਜੁੜਾ ਜਿਹੜਾ ਆ, ਦੋ ਕਨਾਲ ਹੈ, ਦੋ ਕਨਾਲ ਮੈਂ ਕਿਆ ਲੱਗਣਾ ਬੀਜਣੇ ਨੂੰ, ਬੀਜ ਕੇ ਸੁਹਾਗਾ ਮਾਰ ਦੇਣਾ ਆਪਾਂ ਨੇ। ਚੱਲ ਬਾਈ ਓਏ ਚੱਲ। ਲਓ ਜੀ, ਪਾਣੀ ਛੱਡਿਆ ਵਾ ਤਾ ਬਾਈ ਰੌਣੀ ਵਾ, ਸੁੱਕੇ ਖੇਤ ਬਾਹ ਨਹੀਂ ਹੁੰਦੇ, ਮੀਂਹ ਪਿਆ ਨਹੀਂ, ਜੇ ਤਾਂ ਛਿੜਕਾ ਗਿਰ ਜਾਂਦਾ ਫਿਰ ਤਾਂ ਬਾਹ ਹੋ ਜਾਣੇ ਤੇ। ਮੈਂ ਚੱਲ ਪਤ ਪਤਲਾ ਪਾਣੀ ਉਹ ਫੇਰਦੀ ਹੈ। ਸੁੱਖੂ ਨੇ ਪਾਣੀ ਛੱਡਿਆ ਪਤਾ, ਦੇਖੋ ਇੱਕ ਕਿਆਰਾ ਰਹਿ ਗਿਆ ਇੱਧਰ ਬਾਅਦ ਛੱਟ ਪਟਾ ਇੰਨਾ ਕੁ, ਇੱਧਰ ਸਾਰਾ ਭਰ ਗਿਆ। ਸੁੱਖੂ ਨੂੰ ਕਿਹਾ ਮੈਂ ਦੇਖਦਾ ਮਹਾ ਪਾਣੀ, ਤੂੰ ਮਾਰ ਗੇੜੇ ਇੰਨਾ ਚਾਰ, ਫਿਰ ਚਰੀ ਦਾ ਦਊਂਗੇ ਆਪਾਂ ਛਿੱਟਾ। ਠੰਡਾ ਠੰਡਾ ਕੰਮ ਕਰ ਲੈਂਦੇ ਮਹਾ। ਧੁੱਪਾਂ ਵਿੱਚ ਖੇਤ ਵੀ ਸੁੱਕਦਾ ਬਾਈ, ਫਿਰ ਕੁਛ ਡੱਕਰ ਜਾ ਖੇਤ ਹੈ, ਬੀਜ ਨਹੀਂ ਜੰਮਦਾ ਫਿਰ ਪੂਰਾ ਸਵਾਦ ਤੇ। ਇਸ ਕਰਕੇ ਮਹਾ ਵੀ ਹਨੇਰਾ ਹੋਈ ਸ਼ਾਮ ਨੂੰ ਹੀ ਬੀਜੂਗੇ, ਤਾਂ ਨਹੀਂ ਆਪਾਂ ਨੇ ਦਿਨ ਉਹ ਕਰਿਆ ਬੀਜਿਆ। ਗੱਲ ਆਪਾਂ ਨੇ ਸਵੇਰ ਨੂੰ ਬੀਜੂਗੇ ਪੌਦ। ਆਪਾਂ ਨੇ ਇੱਕ ਥੈਲੀ ਭਿਓਈ ਵੀ ਤੀ, ਹੋਰ ਚਾਰ ਥੈਲੀਆਂ ਹੋਰ ਭਿਓਤੀਆਂ। ਦੇਖੋ ਐਨ ਬੱਤ ਆਇਆ ਵਾ ਖੇਤ ਪੂਰਾ, ਬਾਹਰ ਆ ਸੁੱਖੂ। ਇੱਕ ਸਾਈਡ ਘੱਟ ਲੱਗ ਰਹੀ ਹੈ, ਜੈਕ ਮਾ ਫਰਕ ਹੈ ਮੈਨੂੰ ਲੱਗਦੀ, ਕਰਦੇ ਲੋਟ।
ਇਹ ਦੇਖੋ ਬਈ, ਇਹ ਬਾਅਦ ਵਾਲੀ ਹੈ ਜਿਹੜੀ ਬਾਅਦ ਮਾ ਬੀਜੀ ਦੀਆਂ ਦੋ ਥੈਲੀਆਂ ਆਪਾਂ ਨੇ, ਐਨ ਵਧੀਆ ਜੰਮੀ ਹੈ ਇਹ ਵੀ। ਇਹ ਦੇਖੋ, ਲਓ ਜੀ, ਮਾਰਤਿਆ ਸੁਖਮਨ ਨੇ ਰੂਟਾਵੇਟਰ। ਹੁਣ ਆਪਾਂ ਮਾਰ ਦਿੰਨੇ ਹਾਂ ਛਿੱਟਾ। ਛਿੱਟਾ ਮਾਰ ਕੇ ਪਾੜ ਪਾੜ ਦਾ ਰੂਟਾਵੇਟਰ ਮਾਰ ਕੇ ਸੁਹਾਗਾ ਮਾਰ ਦੇਣਾ ਬਾਈ ਬਸ। ਇਹ ਦੇਖੋ, ਬਹੁਤ ਹੁਣ ਦਿਖ ਰਹੀ ਐਨ ਲਾਈਟ ਕੇ ਚਾਨਣੇ ਮਾ। ਮੋਬਾਈਲ ਕੀ ਲਾਈਟ ਗੱਲ ਤਾਂ ਦਿਖਦੀ ਨਹੀਂ ਹੈ ਠੀਕ। ਐਨ ਧਰਤੀ ਢਕਣ ਲੱਗ ਜਾਏਗੀ ਦੋ ਦਿਨ ਬਾਅਦ। ਅੱਜ ਮੈਂ ਨਾ ਸੁੱਕਾ ਜਿਹਾ ਲੱਗ ਗਈ ਤੀ ਮੰਨਣ ਬਹੁਤ, ਜਿਹੜੀ ਪਹਿਲਾਂ ਹੀ ਬੀਜੀ ਵੀ ਆ ਕਿਆਰੀ, ਫੇਰ ਪਾਣੀ ਲਾਇਆ। ਆਪਾਂ ਲਾਉਂਦੇ ਹੀ ਇਸ ਤਰ੍ਹਾਂ ਹੀ ਆ ਬਾਈ, ਜਾਂ ਸੁੱਕਾ ਜਿਹਾ ਮੰਨਣ ਲੱਗ ਜਾਵੇ ਨਾ ਪੌਦ, ਫੇਰ ਪਾਣੀ ਲਾਉਂਦੇ ਆਪਾਂ। ਜਿਸ ਤਰ੍ਹਾਂ ਆਪਾਂ ਨੇ ਅੱਜ ਬੀਜ ਗੇਰ ਤਿਆ, ਜਦ ਤੱਕ ਧਰਤੀ ਚਿੱਟੀ ਨਹੀਂ ਹੁੰਦੀ, ਮੰਨ ਕੇ ਚੱਲੋ, ਜਾਂ ਤੇੜਾਂ ਨਹੀਂ ਪੱਟਦੀਆਂ, ਜਦ ਤੱਕ ਪਾਣੀ ਨਹੀਂ ਦਿੰਦੇ ਆਪਾਂ। ਹੁਣ ਤਾਂ ਗਰਮੀ ਜ਼ਿਆਦਾ ਹੈ ਵੈਸੇ, ਇਸ ਕਰਕੇ ਆਪਾਂ ਜਾਂ ਤੇੜਾਂ ਜਿਹੀਆਂ ਪਾਟ ਜਾਂਦੀਆਂ, ਧਰਤੀ ਚਿੱਟੀ ਹੋਣੇ ਤੇ ਪਹਿਲਾਂ ਲਾ ਦਿੰਦੇ ਆਪਾਂ ਪਾਣੀ, ਨਹੀਂ ਚਿੱਟੀ ਹੋਏ ਤੇ ਲਾਉਂਦੇ ਪਾਣੀ। ਦਾਣਾ ਦਾਣਾ ਜੰਮ ਜਾਂਦਾ ਬਾਈ ਪੌਦ ਦਾ। ਅਰ ਨਹੀਂ ਜੇ ਪਾਣੀ ਲਾਈ ਜਾਈਏ, ਲਾ ਲਿਆ ਪਾਣੀ ਤਾਰ ਤਿਆ ਬਾ, ਫਿਰ ਉਮਾ ਪਾਣੀ ਗਰਮ ਹੋ ਗਿਆ ਬਈ, ਦਾਣੇ ਵਿੱਚ ਨਾ ਜੰਮਦੇ ਨਹੀਂ, ਖਰਾਬ ਹੋ ਜਾਂਦੇ, ਸੁੱਕ ਜਾਂਦੇ ਵਿੱਚ ਕੁੰਡੇ ਬਾਈ। ਬਹੁਤ ਵਧੀਆ ਪੌਦ ਜੰਮਦੀ ਹੈ। ਹਰ ਸਾਲ ਆਪਾਂ ਤਾਂ ਇੱਕਣਾ ਹੀ ਕਰਦੇ ਹਾਂ। ਚਰੀ ਬੀਜ ਆਏ ਬਾਈ ਆਪਾਂ, ਹੁਣ ਰੂਟਾਵੇਟਰ ਖੋਲ ਕੇ ਆਪਾਂ ਮਾਰ ਦਿੰਦੇ ਸੁਹਾਗਾ। ਰੂਟਾਵੇਟਰ ਖੋਲਦੀ ਹੈ ਘਰਾਂ ਘਰਾਂ ਰੂਟਾਵੇਟਰ ਖੋਲ ਕੇ ਸੁਹਾਗਾ ਖੇਤ ਹੀ ਪਿਆ। ਬਸ ਸੁਹਾਗੇ ਦੇ ਮਾਰਨੇ ਚਾਰ ਗੇੜੇ ਬਾਈ, ਦਿਖਾਉਂਦੇ ਤੁਹਾਨੂੰ, ਜੁੜੇ ਰਹੋ। ਬੀਜ ਆਏ ਬਾਈ ਚਰੀ ਆਪਾਂ, ਸੁਹਾਗਾ ਵੀ ਮਾਰਿਆ ਏ। ਸੁੱਖੂ ਆ ਰਿਹਾ ਟਰੈਕਟਰ ਲੈ ਕੇ, ਉਹ ਆ ਗਿਆ। ਆਪਾਂ ਖੋਲੀਏ ਗੇਟ ਇੰਨਾ।